ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਵਿਚਾਰ ਕਰ ਰਹੇ ਹਾਂ ਜੀ ਅ, ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਮੁੱਖ ਵਾਕ ਤੇ, ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਆਇਆ ਹੈ।
ਜੀ ਹਾਂਜੀ।
ਇਹ ਪਾਵਨ ਸ਼ਬਦ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ ਧਨਾਸਰੀ ਰਾਗ ਵਿੱਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਅਠਾਸੀ ਤੇ ਹੈ ਜੀ।
ਬਿਲਕੁਲ।
ਤੇ ਆਪਣਾ ਮਕਸਦ ਹੈ ਕਿ ਇਸ ਸ਼ਬਦ ਤੋਂ ਮਤਲਬ ਰੋਜ਼ ਦੀ ਜ਼ਿੰਦਗੀ ਦੀਆਂ ਜਿਹੜੀਆਂ ਉਲਝਣਾਂ ਨੇ, ਉਹਨਾਂ ਲਈ ਸੇਧ ਕਿਵੇਂ ਲਈਏ।
ਹਾਂਜੀ, ਬਹੁਤ ਸੋਹਣਾ ਨੁਕਤਾ ਹੈ। ਇਹ ਸ਼ਬਦ ਅਸਲ ਵਿੱਚ ਮਨ ਦੀ ਸ਼ਾਂਤੀ ਤੇ ਟਿਕਾਊ ਦਾ ਰਾਹ ਦੱਸਦਾ ਹੈ। ਮੁੱਖ ਤੌਰ ਤੇ ਦੋ ਗੱਲਾਂ ਤੇ ਜ਼ੋਰ ਹੈ। ਇੱਕ ਤਾਂ ਪ੍ਰਭੂ ਦਾ ਨਾਮ, ਯਾਨੀ ਨਾਮ, ਤੇ ਦੂਜਾ ਉਹਦੀ ਰਜ਼ਾ, ਉਹਦਾ ਹੁਕਮ ਸਮਝਣਾ।
ਸ਼ੁਰੂਆਤ ਬਹੁਤ ਪਿਆਰੀ ਹੈ।
ਜੀ।
ਜੀਵਾ ਤੇਰੇ ਨਾਏ ਮਨ ਆਨੰਦ ਹੈ ਜੀਓ। ਮਤਲਬ ਤੇਰੇ ਨਾਮ ਨਾਲ ਹੀ ਅਸਲੀ ਜੀਵਨ ਹੈ ਤੇ ਮਨ 'ਚ ਖੁਸ਼ੀ ਆਉਂਦੀ ਹੈ।
ਹਾਂਜੀ, ਆਤਮਿਕ ਜੀਵਨ ਦੀ ਗੱਲ ਹੈ।
ਤੇ ਅੱਗੇ ਸਾਚੋ ਸਾਚੋ ਨਾਉ ਗੁਣ ਗੋਵਿੰਦ ਹੈ ਜੀਓ, ਭਾਵ ਪ੍ਰਭੂ ਦਾ ਨਾਮ ਹੀ ਸਦੀਵੀ ਸੱਚ ਹੈ, ਸਾਰੇ ਗੁਣਾਂ ਦਾ ਖਜ਼ਾਨਾ।
ਜੀ। ਬਿਲਕੁਲ। ਤੇ ਉਹ ਸੱਚੇ ਨਾਮ ਵਾਲੇ ਦੀ ਤਾਕਤ ਵੀ ਦੱਸੀ ਹੈ, ਜਿਨੀ ਸਿਰਜੀ ਤਿਨ ਗੋਈ, ਜਿਸਨੇ ਬਣਾਇਆ ਉਹੀ ਖਤਮ ਵੀ ਕਰ ਸਕਦਾ ਹੈ।
ਅੱਛਾ।
ਤੇ ਉਹਦਾ ਹੁਕਮ, ਉਹਦੀ ਰਜ਼ਾ ਉਹ ਕਦੇ ਟਲਦੀ ਨਹੀਂ।
ਹੂੰ
ਪਰਵਾਣਾ ਆਇਆ ਹੁਕਮੇ ਪਠਾਇਆ, ਫੇਰ ਨਾ ਸਕੇ ਕੋਈ। ਜਦੋਂ ਬੁਲਾਵਾ ਆ ਗਿਆ ਉਹਦੇ ਹੁਕਮ ਨਾਲ ਕੋਈ ਮੋੜ ਨਹੀਂ ਸਕਦਾ।
ਹੂੰ
ਇਹ ਗੱਲ ਦੇਖੋ, ਉਹਨਾਂ ਲੋਕਾਂ ਲਈ ਕਿੰਨੀ ਵੱਡੀ ਰਾਹਤ ਹੋ ਸਕਦੀ ਹੈ ਜਿਹੜੇ ਮਤਲਬ ਕਿਸੇ ਵੱਡੀ ਮੁਸ਼ਕਲ ਚੋਂ ਲੰਘ ਰਹੇ ਨੇ, ਕੋਈ ਆਪਣਾ ਵਿਛੜ ਗਿਆ ਜਾਂ ਕੋਈ ਵੱਡਾ ਘਾਟਾ ਪੈ ਗਿਆ।
ਹੂੰ ਹਾਂਜੀ, ਬਹੁਤ ਵੱਡਾ ਸਹਾਰਾ।
ਇਹ ਜਾਣਨਾ ਕਿ ਸਭ ਉਹਦੀ ਰਜ਼ਾ 'ਚ ਹੈ, ਹੈਂ ਹਿੰਮਤ ਮਿਲਦੀ ਹੈ।
ਹੂੰ
ਪਰ ਇਹ ਸਮਝ ਕਿੱਥੋਂ ਆਉਂਦੀ ਹੈ?
ਹਾਂ, ਇਹੀ ਸਵਾਲ ਸੀ ਮੇਰਾ, ਇਹ ਸਮਝ ਕਿਵੇਂ ਬਣੇ?
ਸ਼ਬਦ 'ਚ ਜਵਾਬ ਹੈ, ਆਪੇ ਸੁਰਤ ਬੁਝਾਈ।
ਹੂੰ
ਉਹ ਪ੍ਰਭੂ ਆਪੇ ਹੀ ਇਹ ਸੋਝੀ ਦਿੰਦਾ ਹੈ।
ਅੱਛਾ, ਪ੍ਰਭੂ ਆਪ ਹੀ।
ਤੇ ਫਿਰ ਉਹ ਗੁਰੂ ਦਾ ਕੀ ਕੰਮ ਹੈ ਇੱਥੇ?
ਗੁਰੂ ਦਾ ਰੋਲ ਬਹੁਤ ਜ਼ਰੂਰੀ ਹੈ ਜੀ। ਗੁਰੂ ਭਰਮ ਚੁਕਾਏ। ਗੁਰੂ ਸਾਡੇ ਮਨ ਦੇ ਸ਼ੱਕ, ਵਹਿਮ, ਭੁਲੇਖੇ ਦੂਰ ਕਰਦਾ ਹੈ, ਅਗਿਆਨਤਾ ਦਾ ਹਨੇਰਾ ਮਿਟਾਉਂਦਾ ਹੈ ਤੇ ਫਿਰ ਅਕਥ ਕਹਾਏ, ਸਾਨੂੰ ਉਸ ਪ੍ਰਭੂ ਦੀ ਸਿਫਤ ਕਰਨੀ ਸਿਖਾਉਂਦਾ ਹੈ ਜਿਹੜਾ ਬਿਆਨ ਤੋਂ ਪਰੇ ਹੈ।
ਹੂੰ ਠੀਕ ਹੈ। ਤੇ ਜੇ ਕੋਈ ਮੰਨ ਲਓ ਆਪਣੀ ਜ਼ਿੰਦਗੀ 'ਚ ਭਟਕਿਆ ਮਹਿਸੂਸ ਕਰ ਰਿਹਾ ਹੈ, ਰਾਹ ਨਹੀਂ ਲੱਭ ਰਿਹਾ, ਕੰਮਕਾਜ 'ਚ ਦਿੱਕਤ ਹੈ ਜਾਂ ਘਰ 'ਚ।
ਹਾਂਜੀ, ਅੱਜਕੱਲ ਬਹੁਤ ਹੁੰਦਾ ਹੈ।
ਹਾਂ, ਤਾਂ ਉਹਨਾਂ ਲਈ ਇਹ ਸੇਧ ਹੈ ਕਿ ਗੁਰਬਾਣੀ ਨਾਲ ਜੁੜੋ, ਗੁਰੂ ਦੇ ਦੱਸੇ ਰਾਹ ਤੇ ਚੱਲੋ, ਭਟਕਣਾ ਮੁੱਕ ਜਾਏਗੀ। ਅਸਲ ਵਡਿਆਈ, ਇੱਜ਼ਤ, ਉਹ ਵੀ ਨਾਮ ਨਾਲ ਹੀ ਮਿਲਣੀ ਹੈ। ਨਾਮ ਤੇਰੇ ਵਡਿਆਈ।
ਇੱਕ ਹੋਰ ਬੜੀ ਗਹਿਰੀ ਤੁਕ ਹੈ ਇਸੇ ਸ਼ਬਦ 'ਚ, ਇੱਕ ਸਾਹਿਬ ਦੁਈ ਰਾਹ ਵਾਦ ਵਧੰਦਿਆ ਜਿਓ। ਮਾਲਿਕ ਇੱਕ, ਪਰ ਰਾਹ ਦੋ। ਇਹਦੇ ਨਾਲ ਝਗੜੇ ਵੱਧਦੇ ਨੇ। ਇਹ ਦੋ ਰਾਹ ਕਿਹੜੇ ਨੇ?
ਹਾਂਜੀ, ਇਹ ਦੁਵੈਤ ਦੀ ਗੱਲ ਹੈ। ਮਤਲਬ ਸੰਸਾਰ ਵਿੱਚ ਜਿਹੜੀ ਦੁਵਿਧਾ ਬਣੀ ਰਹਿੰਦੀ ਹੈ, ਜੰਮਣਾ ਮਰਨਾ, ਚੰਗਾ ਮਾੜਾ, ਮੇਰਾ ਤੇਰਾ, ਇਸੇ ਫਰਕ ਕਰਕੇ ਤਾਂ ਸਾਡੇ ਝਗੜੇ, ਬਹਿਸਾਂ ਯਾਨੀ ਵਾਦ ਵੱਧਦੇ ਨੇ।
ਅੱਛਾ, ਇਹ ਸਾਡੇ ਅੰਦਰ ਵੀ ਤਾਂ ਚੱਲਦਾ ਰਹਿੰਦਾ ਹੈ?
ਬਿਲਕੁਲ, ਸਾਡੇ ਮਨ ਦੇ ਅੰਦਰ ਦਾ ਸੰਘਰਸ਼ ਵੀ ਇਹੀ ਹੈ।
ਹਮੇਸ਼ਾ ਦੋ ਚੀਜ਼ਾਂ 'ਚ ਫਸੇ ਰਹਿਣਾ। ਤੇ ਗੁਰੂ ਸਾਹਿਬ ਸਾਵਧਾਨ ਕਰਦੇ ਨੇ, ਨਾਮ ਬਿਨਾ ਨਾਹੀ ਕੋ ਬੇਲੀ, ਬਿਖ ਲਾਦੀ ਸਿਰ ਭਾਰਾ।
ਹੂੰ।
ਨਾਮ ਤੋਂ ਬਿਨਾ ਕੋਈ ਅਸਲੀ ਮਦਦਗਾਰ, ਕੋਈ ਸਾਥੀ ਨਹੀਂ ਹੈ। ਬਾਕੀ ਸਭ ਤਾਂ ਮਾਇਆ ਦੇ ਮੋਹ ਦਾ ਜ਼ਹਿਰ ਹੈ, ਬਿਖ, ਜਿਹੜਾ ਸਿਰ ਤੇ ਭਾਰ ਬਣਿਆ ਹੋਇਆ।
ਤੇ ਇਸ ਪਾਰ ਤੋਂ, ਇਸ ਦਵੈਤ ਤੋਂ ਛੁਟਕਾਰਾ ਕਿਵੇਂ?
ਸਾਹਿਬ ਸ਼ਬਦ ਸਿਆਪੈ। ਗੁਰੂ ਦੇ ਸ਼ਬਦ ਰਾਹੀਂ ਹੀ ਉਸ ਸੱਚੇ ਮਾਲਕ ਦੀ ਪਛਾਣ ਆਉਂਦੀ ਹੈ। ਜਦੋਂ ਉਹਦੀ ਪਛਾਣ ਆ ਗਈ, ਫਿਰ ਇਹ ਦੋ ਰਾਹਾਂ ਵਾਲਾ ਭਰਮ ਮਿਟ ਜਾਂਦਾ ਹੈ।
ਤੇ ਜਿਹੜੇ ਇਸ ਰਾਹ ਤੇ ਤੁਰ ਪੈਂਦੇ ਨੇ, ਉਹਨਾਂ ਭਗਤਾਂ ਬਾਰੇ ਕੀ ਕਿਹਾ ਗਿਆ ਹੈ? ਉਹਨਾਂ ਦੀ ਕੀ ਨਿਸ਼ਾਨੀ ਹੈ?
ਉਹਨਾਂ ਲਈ ਫਰਮਾਇਆ ਹੈ, ਭਗਤ ਸੋਹੇ ਦਰਬਾਰ ਸ਼ਬਦ ਸੁਹਾਇਆ ਜੀਓ। ਉਹ ਗੁਰੂ ਦੇ ਸ਼ਬਦ ਨਾਲ ਆਪਣੇ ਜੀਵਨ ਨੂੰ ਸੋਹਣਾ ਬਣਾ ਕੇ ਪ੍ਰਭੂ ਦੇ ਦਰ ਤੇ ਸੋਭਾ ਪਾਉਂਦੇ ਨੇ।
ਅੱਛਾ।
ਤੇ ਬੋਲੇ ਅੰਮ੍ਰਿਤ ਬਾਣੀ। ਉਹਨਾਂ ਦੇ ਮੂੰਹੋਂ ਜਿਹੜੇ ਬਚਨ ਨਿਕਲਦੇ ਨੇ, ਉਹ ਵੀ ਅੰਮ੍ਰਿਤ ਵਰਗੇ ਹੁੰਦੇ ਨੇ, ਮਿੱਠੇ, ਸ਼ਾਂਤੀ ਦੇਣ ਵਾਲੇ।
ਮਤਲਬ ਜਿਵੇਂ ਕੋਈ ਖੁਸ਼ੀ ਲੱਭ ਰਿਹਾ ਹੋਵੇ ਪਰ ਬਾਹਰ ਲੱਭ ਰਿਹਾ ਹੋਵੇ।
ਹਾਂਜੀ, ਉਹਨਾਂ ਲਈ ਇਹ ਜਵਾਬ ਹੈ ਕਿ ਅਸਲੀ ਖੁਸ਼ੀ, ਅਸਲੀ ਸ਼ਾਂਤੀ ਬਾਹਰ ਨਹੀਂ, ਗੁਰਬਾਣੀ ਨਾਲ ਜੁੜ ਕੇ ਅੰਦਰੋਂ ਮਿਲਣੀ ਹੈ।
ਪਰ ਇੱਕ ਬਹੁਤ ਵੱਡੀ ਰੁਕਾਵਟ ਵੀ ਤਾਂ ਹੈ, ਦੁਨੀਆ ਦੀਆਂ ਚੀਜ਼ਾਂ ਦੀ ਭੁੱਖ ਪਿਆਸ। ਸ਼ਬਦ ਕਹਿੰਦਾ ਹੈ, ਭੂਖ ਪਿਆਸੋ ਆਥ। ਇਹਦਾ ਕੀ ਇਲਾਜ?
ਇਲਾਜ ਵੀ ਨਾਲ ਹੀ ਦੱਸਿਆ ਹੈ, ਬੜਾ ਸਿੱਧਾ ਤੇ ਸਪਸ਼ਟ, ਸਤਿਗੁਰ ਪੁੱਛੋਂ ਜਾਏ ਨਾਮ ਧਿਆਏ ਸਾਜੀਓ।
ਅੱਛਾ, ਸਤਿਗੁਰ ਨੂੰ ਪੁੱਛ ਕੇ।
ਹਾਂਜੀ, ਮੈਂ ਸੱਚੇ ਗੁਰੂ ਕੋਲ ਜਾ ਕੇ ਪੁੱਛਾਂਗਾ ਜਾਂ ਪੁੱਛਾਂਗੀ ਤੇ ਉਹਦੇ ਦੱਸੇ ਮੁਤਾਬਿਕ ਨਾਮ ਸਿਮਰਾਂਗਾ ਜਾਂ ਸਿਮਰਾਂਗੀ। ਇਹ ਉਹਨਾਂ ਸਾਰਿਆਂ ਲਈ ਸਿੱਧਾ ਸੁਨੇਹਾ ਹੈ ਜਿਹੜੇ ਪੈਸੇ, ਚੀਜ਼ਾਂ, ਸ਼ੋਹਰਤ ਪਿੱਛੇ ਭੱਜ ਰਹੇ ਨੇ, ਪਰ ਅੰਦਰੋਂ ਖਾਲੀ ਮਹਿਸੂਸ ਕਰਦੇ ਨੇ।
ਤੇ ਨਾਮ ਨਾਲ ਇਹ ਭੁੱਖ ਮਿਟਦੀ ਹੈ?
ਬਿਲਕੁਲ। ਤ੍ਰਿਸ਼ਨਾ ਨਾਮ ਨਿਵਾਰੀ। ਇਹ ਜਿਹੜੀ ਕਦੇ ਨਾ ਮੁੱਕਣ ਵਾਲੀ ਪਿਆਸ ਹੈ ਨਾ, ਤ੍ਰਿਸ਼ਨਾ, ਇਹ ਸਿਰਫ ਤੇ ਸਿਰਫ ਨਾਮ ਨਾਲ ਹੀ ਦੂਰ ਹੁੰਦੀ ਹੈ।
ਤਾਂ ਸਾਰੀ ਵਿਚਾਰ ਦਾ ਨਿਚੋੜ ਇਹੀ ਨਿਕਲਦਾ ਹੈ ਕਿ ਜ਼ਿੰਦਗੀ ਦੀਆਂ ਮੁਸ਼ਕਿਲਾਂ, ਭਾਵੇਂ ਅੰਦਰ ਦੀਆਂ ਹੋਣ, ਮਨ ਦੀਆਂ ਜਾਂ ਬਾਹਰ ਦੀਆਂ, ਉਹਨਾਂ ਦਾ ਪੱਕਾ ਹੱਲ ਪ੍ਰਭੂ ਦਾ ਹੁਕਮ ਸਮਝਣ 'ਚ ਹੈ ਤੇ ਗੁਰੂ ਦੀ ਰਹਿਨੁਮਾਈ 'ਚ ਨਾਮ ਜਪਣ 'ਚ ਹੈ।
ਹਾਂਜੀ, ਬਿਲਕੁਲ ਇਹੀ ਸਾਰ ਹੈ। ਇਹ ਇੱਕ ਤਰ੍ਹਾਂ ਨਾਲ ਜੀਵਨ ਜਿਉਣ ਦਾ ਤਰੀਕਾ ਦੱਸਿਆ ਗਿਆ ਹੈ।
ਹੂੰ।
ਤੇ ਅਖੀਰ 'ਚ ਇੱਕ ਸੋਚਣ ਵਾਲੀ ਗੱਲ ਇਹ ਹੈ ਜਿਸ ਤੇ ਆਪਾਂ ਸਾਰੇ ਗੌਰ ਕਰ ਸਕਦੇ ਹਾਂ। ਜੇ ਅਸੀਂ ਸੱਚੀ ਮੁੱਚੀ ਹਰ ਘਟਨਾ ਨੂੰ, ਚੰਗੀ ਹੋਵੇ ਭਾਵੇਂ ਮਾੜੀ, ਉਹਨੂੰ ਹੁਕਮ ਕਰਕੇ ਮੰਨੀਏ ਤੇ ਹਰ ਫੈਸਲਾ, ਹਰ ਕੰਮ ਨਾਮ ਤੋਂ ਮਿਲੀ ਤਾਕਤ ਤੇ ਸੋਝੀ ਨਾਲ ਕਰੀਏ, ਜਿਵੇਂ ਗੁਰੂ ਸਾਹਿਬ ਸਮਝਾ ਰਹੇ ਨੇ, ਸ਼ਾਂਤ ਹੋ ਸਕਦਾ ਹੈ।
ਹਾਂਜੀ।
ਇਹ ਸਿਰਫ ਪੜ੍ਹਨ ਸੁਣਨ ਦੀ ਗੱਲ ਨਹੀਂ, ਇਹ ਅਮਲ ਚ ਲਿਆਉਣ ਵਾਲੀ ਜੀਵਨ ਜਾਚ ਹੈ।
ਬਹੁਤ ਵਧੀਆ ਜੀ। ਅੱਜ ਦਾ ਦਿਨ ਸਭ ਲਈ ਬਹੁਤ ਵਧੀਆ ਤੇ ਬਰਕਤਾਂ ਭਰਿਆ ਹੋਵੇ ਜੀ। ਗੁਰਬਾਣੀ ਦੇ ਉਚਾਰਨ ਅਤੇ ਵਿਚਾਰਾਂ ਵਿੱਚ ਸਾਡੇ ਕੋਲੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ।
ਵਾਹਿਗੁਰੂ ਸਭ ਤੇ ਮਿਹਰ ਕਰਨ। ਵਿਚਾਰ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਸੀਂ ਖਿਮਾ ਦੇ ਜਾਚਕ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।